ਇਹ ਸਰਪੰਚ ਸਾਹਿਬ ਨੇ ਆਪਣੇ ਤੇ ਨਾਲ ਪੁਲਿਸ ਮਹਿਕਮੇ ਨੇ ਸਾਡੀ ਬੜੀ ਮਦਦ ਕੀਤੀ ਹੈ। 80% ਨਸ਼ਾ ਅਸੀਂ ਆਪਣੇ ਪਿੰਡ ਵਿੱਚ ਖਤਮ ਕਰ ਚੁੱਕੇ ਹਾਂ।
ਕਿ ਅਗਰ ਤੁਹਾਡੇ ਪਿੰਡ 'ਚ ਕੋਈ ਨਸ਼ਾ ਵੇਚ ਰਿਹਾ ਹੈ ਤਾਂ ਤੁਸੀਂ ਆ ਕੇ ਸਾਨੂੰ ਦੱਸੋ ਤੇ ਇਹ ਮੇਰੇ ਵੱਲੋਂ ਆਸ਼ਵਾਸਨ ਆ ਕਿ ਉਸ ਦਾ ਨਾਂ ਗੁਪਤ ਰੱਖਿਆ ਜਾਊਗਾ।
ਮੇਰਾ ਪੁੱਤ ਵੀ ਘਰੋਂ ਗਿਆ, ਮੇਰੀ ਨੂੰਹ ਵੀ ਗਈ, ਮੇਰਾ ਘਰ ਬਰਬਾਦ ਹੋਇਆ। ਮੈਂ ਤੇ ਜਿੱਥੇ ਕਹਿਣਗੇ ਮੈਂ ਹਾਜ਼ਰ ਹੋਊਂਗੀ।
ਅਸੀਂ ਮਾਨ ਸਰਕਾਰ ਦਾ ਅਸੀਂ ਮਾਨ ਸਾਹਿਬ ਦਾ ਸਰਕਾਰ ਦੇਵਾਂਗੇ, ਨਾਲ ਪੂਰਾ ਸਾਥ ਦੇਵਾਂਗੇ। ਪਿੰਡ 'ਚੋਂ ਨਸ਼ਾ ਛੁਡਾਵਾਂਗੇ, ਪਿੰਡ ਨੂੰ ਮੁਕਤ ਕਰਾਵਾਂਗੇ, ਲੋਕਾਂ ਦੇ ਪੁੱਤ ਬਚਾਵਾਂਗੇ, ਮਾਵਾਂ ਦੇ ਪੁੱਤ ਬਚਾਵਾਂਗੇ।
ਸਰਕਾਰੀ ਹਾਈ ਸਕੂਲ ਪਿੰਡ ਗੁਰਵਾਲੀ ਦੇ ਸਰਪੰਚ ਰਾਮ ਸਿੰਘ ਦੀ ਅਗਵਾਈ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸਰਕਾਰੀ ਹਾਈ ਸਕੂਲ ਵਿੱਚ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਸਰਪੰਚ ਰਾਮ ਸਿੰਘ, ਹਲਕਾ ਅਟਾਰੀ ਦੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਦੇ ਪੀਏ ਨਿਸ਼ਾਨ ਸਿੰਘ, BDO Bikramjit Singh, chairman madam Seema Sodhi, SHO madam Harsimranpreet Kaur ਆਦਿ ਅਧਿਕਾਰੀ ਪਹੁੰਚੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਲੋਕਾਂ ਨੂੰ ਇਹ ਪ੍ਰੇਰਣਾ ਦਿੱਤੀ ਗਈ ਕਿ ਹਰ ਇੱਕ ਪਿੰਡ ਦੇ ਵਾਸੀ ਨੂੰ ਨਸ਼ਿਆਂ ਦੇ ਖਿਲਾਫ ਡਟ ਕੇ ਖੜ੍ਹੇ ਹੋਣਾ ਚਾਹੀਦਾ ਹੈ। ਪਿੰਡ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ। ਜੇਕਰ ਕਿਸੇ ਕੋਲ ਵੀ ਨਸ਼ਾ ਕਰਨ ਵਾਲੇ ਸੰਬੰਧੀ ਜਾਂ ਨਸ਼ਾ ਵੇਚਣ ਵਾਲੇ ਸੰਬੰਧੀ ਕੋਈ ਸੂਚਨਾ ਹੈ ਤਾਂ ਉਸ ਨੂੰ ਤੁਰੰਤ ਪੁਲਿਸ ਨਾਲ ਸਾਂਝਾ ਕਰਨਾ ਚਾਹੀਦਾ ਹੈ, ਤਾਂ ਜੋ ਕੋਈ ਵੀ ਨੌਜਵਾਨ, ਕਿਸੇ ਵੀ ਪਿੰਡ ਦਾ ਨੌਜਵਾਨ ਨਸ਼ੇ ਦੀ ਭੇਟ ਨਾ ਚੜ੍ਹੇ ਅਤੇ ਕਿਸੇ ਦੇ ਘਰ ਦਾ ਚਿਰਾਗ ਨਾ ਬੁਝੇ। ਇਸ ਮੌਕੇ ਸਰਪੰਚ ਰਾਮ ਸਿੰਘ ਵੱਲੋਂ ਐਸਐਚਓ ਮੈਡਮ ਹਰਸਿਮਰਨਪ੍ਰੀਤ ਕੌਰ, ਗੁਰਪ੍ਰੀਤ ਸਿੰਘ ਅਤੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਦੇ ਪੀਏ ਨਿਸ਼ਾਨ ਸਿੰਘ ਨੂੰ ਸਨਮਾਨਿਤ ਕੀਤਾ ਗਿਆ।
ਇਹ ਸਰਪੰਚ ਸਾਹਿਬ ਨੇ ਆਪਣੇ ਤੇ ਨਾਲ ਪੁਲਿਸ ਮਹਿਕਮੇ ਨੇ ਸਾਡੀ ਬੜੀ ਮਦਦ ਕੀਤੀ ਹੈ। 80% ਨਸ਼ਾ ਅਸੀਂ ਆਪਣੇ ਪਿੰਡ ਵਿੱਚ ਖਤਮ ਕਰ ਚੁੱਕੇ ਹਾਂ, ਜਿਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਸਾਨੂੰ। ਤੇ ਬਾਕੀ ਵੀ ਨਸ਼ਾ ਅਸੀਂ ਬਿਲਕੁਲ ਨਹੀਂ ਚੱਲਣ ਦੇਣਾ। ਆਉਣ ਵਾਲੇ ਟਾਈਮ ਦੇ ਵਿੱਚ ਪ੍ਰਸ਼ਾਸਨ ਦਾ ਸਾਥ ਤੇ ਸਾਰਿਆਂ ਦੇ ਤੁਹਾਡੇ ਸਹਿਯੋਗ ਦੇ ਨਾਲ ਤੇ ਆਪਾਂ ਇਹਨੂੰ ਪਿੰਡ ਦੇ ਵਿੱਚੋਂ ਨਸ਼ਾ ਨੂੰ ਖਤਮ ਕਰਨਾ।
ਸੋ ਸਿਹਤ ਵਿਭਾਗ ਦੇ ਨੁਮਾਇੰਦੇ ਦੇ ਤੌਰ ਤੇ ਤੁਹਾਨੂੰ ਸਭ ਨੂੰ ਇਸ ਬਾਰੇ ਮੈਂ ਜਾਣਕਾਰੀ ਦੇਣਾ ਚਾਹੁੰਦੀ ਹਾਂ ਕਿ ਸਾਡੇ ਸਰਕਾਰੀ ਹਸਪਤਾਲਾਂ ਵਿੱਚ ਨਸ਼ਾ ਛੁਡਾਊ ਦਵਾਈ ਕੇਂਦਰ, ਓਟ ਕਲੀਨਿਕ ਵੀ ਜਿਨ੍ਹਾਂ ਨੂੰ ਕਹਿੰਦੇ ਆ, ਤੁਸੀਂ ਸੁਣਿਆ ਹੋਏਗਾ। ਸਾਡੇ ਇੱਥੇ ਗਿਲਵਾਲੀ ਦੇ ਨੇੜੇ ਸੁਲਤਾਨਵਿੰਡ 'ਚ ਹੈਗਾ ਓਟ ਕਲੀਨਿਕ। ਜਿਹੜੇ ਵੀ ਮੁੰਡੇ ਬਾਹਰ ਸਿੰਥੈਟਿਕ ਨਸ਼ਾ ਲੈ ਰਹੇ ਹੈ ਜਾਂ ਫਿਰ ਕੋਈ ਹੋਰ ਡਰੱਗਸ ਲੈ ਰਹੇ ਹੈ, ਉਹਨਾਂ ਨੂੰ ਤੁਸੀਂ ਮੋਟੀਵੇਟ ਕਰੋ। ਅਸੀਂ ਹਰ ਪਿੰਡ ਵਿੱਚ ਜਾ ਕੇ ਇੱਕ ਗੱਲ ਜ਼ਰੂਰ ਕਹਿੰਦੇ ਹਾਂ ਵੀ ਪਰਿਵਾਰ ਦਾ ਸਹਿਯੋਗ ਤੇ ਸਮਾਜ ਦਾ ਸਾਥ ਬਹੁਤ ਜ਼ਰੂਰੀ ਹੈ ਇਸ ਮੁਹਿੰਮ 'ਚ। ਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਨੂੰ ਇੱਥੇ ਆਉਂਦਿਆਂ ਹੀ ਇਹ ਗੱਲ ਸੁਣਨ ਨੂੰ ਮਿਲ ਗਈ ਕਿ ਇੱਥੇ ਕਮੇਟੀ ਬਹੁਤ ਅੱਛਾ ਕੰਮ ਕਰ ਰਹੀ ਹੈ ਕਿ ਉਹਨਾਂ ਨੇ 80% ਤੱਕ ਜਿਹੜਾ ਨਸ਼ਾ ਹੈ ਉਹ ਖਤਮ ਕਰਤਾ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ 20% ਤੱਕ ਜਿਹੜਾ ਨਸ਼ਾ ਬਚਿਆ ਹੈ, ਉਹਨਾਂ ਪੈਡਲਰਸ ਨੂੰ ਵੀ ਜਲਦੀ ਫੜਿਆ ਜਾਵੇ। ਤੇ ਜਿਹੜੇ ਹੁਣ ਇਹ ਪੈਡਲਰਸ ਜਦੋਂ ਨਸ਼ਾ ਵੇਚਣ ਵਾਲੇ ਫੜੇ ਜਾਣਗੇ ਤੇ ਉਹ ਜਿਹੜੇ ਬੱਚੇ ਨਸ਼ਿਆਂ ਤੇ ਲੱਗੇ ਹੈ, ਉਹਨਾਂ ਨੂੰ ਆਪਾਂ ਕਿੱਦਾਂ ਬਚਾਉਣਾ ਹੈ, ਉਹ ਸਿਹਤ ਵਿਭਾਗ ਦੀ ਉਹਦੇ ਭੂਮਿਕਾ ਆ ਜਾਂਦੀ ਹੈ। ਸੋ ਇਹਨਾਂ ਬੱਚਿਆਂ ਨੂੰ ਤੁਸੀਂ ਸਾਰੇ ਪਰਿਵਾਰ ਦੇ ਸਹਿਯੋਗ ਨਾਲ, ਸਮਾਜ ਦੇ ਸਹਿਯੋਗ ਨਾਲ ਮੋਟੀਵੇਟ ਕਰਕੇ ਇਹਨਾਂ ਨੂੰ ਆਪਾਂ ਹਸਪਤਾਲਾਂ ਤੱਕ ਲੈ ਕੇ ਜਾਈਏ। ਇੱਥੇ ਓਟ ਕਲੀਨਿਕ ਹੈ, ਓਟ ਕਲੀਨਿਕ 'ਚ ਜਾ ਕੇ ਇਹਨਾਂ ਬੱਚਿਆਂ ਨੂੰ ਨਸ਼ਾ ਛੱਡਣ ਦੀ ਦਵਾਈ ਖਵਾਈ ਜਾਂਦੀ ਹੈ। ਡੇਲੀ ਜਿਹੜੀ ਇਹ ਦਵਾਈ ਖਵਾਈ ਜਾਂਦੀ ਹੈ, ਕੋਈ ਐਤਵਾਰ ਹੋਵੇ, ਸਰਕਾਰੀ ਛੁੱਟੀ ਹੋਵੇ, ਇਹਦੀ ਜਿਹੜੀ ਦਵਾਈ ਹੈ ਉਹ ਓਟ ਕਲੀਨਿਕ ਸਾਡੇ ਬੰਦ ਨਹੀਂ ਹੁੰਦੇ। ਇਹਦੇ ਫਾਇਦਾ ਇਹ ਹੈ ਕਿ ਬੱਚਾ ਜਦੋਂ ਵੀ ਰੋਜ਼ ਦਵਾਈ ਖਾਏਗਾ ਤੇ ਉਹਨੂੰ ਤੋੜ ਨਹੀਂ ਵੱਜਦੀ। ਤੇ ਜਦੋਂ ਉਹਨਾਂ ਨੂੰ ਇਹ ਲਗਾਤਾਰ ਦਵਾਈ ਖਵਾਉਂਦੇ ਆ ਤਾਂ ਇੱਕ ਟਾਈਮ ਇਹ ਆਉਂਦਾ ਕਿ ਹੌਲੀ ਹੌਲੀ ਨਸ਼ੇ ਦੇ ਨਾਲ ਨਾਲ ਇਹ ਦਵਾਈ ਵੀ ਛੱਡ ਦਿੰਦੇ ਆ। ਬਟ ਇਹਦੇ 'ਚ ਥੋੜ੍ਹਾ ਜਿਹਾ ਲੰਬਾ ਪ੍ਰੋਸੈਸ ਹੈ, ਸਾਨੂੰ ਹੌਸਲਾ ਰੱਖ ਕੇ ਚੱਲਣਾ ਪੈਂਦਾ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਮਾਣਯੋਗ ਸੀਐਮ ਸਾਹਿਬ ਦਾ ਇੱਕ ਉਪਰਾਲਾ ਚੱਲ ਰਿਹਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਤੇ ਮੇਰੀ ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਮਾਨ ਸਾਹਿਬ ਦਾ ਇਹ ਸੁਪਨਾ ਪੂਰਾ ਕਰਨਾ ਹੈ, ਜਿਸ ਵਿੱਚ ਆਪਾਂ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਅਗਰ ਤੁਹਾਡੇ ਪਿੰਡ 'ਚ ਕੋਈ ਨਸ਼ਾ ਵੇਚ ਰਿਹਾ ਹੈ ਤਾਂ ਤੁਸੀਂ ਆ ਕੇ ਸਾਨੂੰ ਦੱਸੋ, ਤੇ ਇਹ ਮੇਰੇ ਵੱਲੋਂ ਆਸ਼ਵਾਸਨ ਹੈ ਕਿ ਉਸ ਦਾ ਨਾਂ ਗੁਪਤ ਰੱਖਿਆ ਜਾਊਗਾ। ਅਤੇ ਇਸ ਤੋਂ ਇਲਾਵਾ ਅਗਰ ਕੋਈ ਨਸ਼ਾ ਕਰਦਾ ਆ ਤੇ ਉਸ ਦਾ ਵੀ ਨਾਂ ਸਾਨੂੰ ਆ ਕੇ ਦੱਸੋ, ਚਾਹੇ ਉਸ ਨੂੰ ਥਾਣੇ ਲੈ ਆਵੋ, ਚਾਹੇ ਸਾਨੂੰ ਫੋਨ ਤੇ ਦੱਸੋ ਜਾਂ ਕੁਝ ਵੀ ਹੈ, ਅਸੀਂ ਉਸ ਨੂੰ ਉਹਦੀ ਹਾਲਾਤ ਦੇ ਅਨੁਸਾਰ ਉਹਨੂੰ ਜਾਂ ਤਾਂ ਓਟ ਸੈਂਟਰ ਤੋਂ ਦਵਾਈ ਦਵਾਵਾਂਗੇ ਜਾਂ ਉਸ ਨੂੰ ਡੀ ਐਡਿਕਸ਼ਨ ਸੈਂਟਰ 'ਤੇ ਜਮ੍ਹਾਂ ਕਰਾਵਾਂਗੇ। ਤੇ ਇਹ ਜਿਹੜਾ ਸਾਰਾ ਉਪਰਾਲਾ ਹੈ ਸਰਕਾਰ ਵੱਲੋਂ ਮੁਫਤ ਕੀਤਾ ਜਾਂਦਾ ਹੈ, ਇਹਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਫੀਸ ਨਹੀਂ ਲਿੱਤੀ ਜਾਂਦੀ। ਤੁਸੀਂ ਸਾਡੇ ਕੋਲ ਲੈ ਕੇ ਆਵੋ ਤੇ ਅਸੀਂ ਉਹਨਾਂ ਨੂੰ ਦਵਾਈ ਵੀ ਦਵਾਵਾਂਗੇ ਤੇ ਜੇ ਲੋੜ ਪੈਣ ਤੇ ਉਹਨਾਂ ਨੂੰ ਡੀ ਐਡਿਕਸ਼ਨ 'ਚ ਜਮ੍ਹਾਂ ਵੀ।
ਹਾਂਜੀ ਮੈਮ, ਕਿਹੜਾ ਪਿੰਡ ਹੈ ਤੁਹਾਡਾ ਤੇ ਮਾਨ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ ਤੇ ਪਿੰਡਾਂ 'ਚੋਂ ਵੀ ਨਸ਼ਿਆਂ ਦਾ ਖਾਤਮਾ ਕਰਨਾ, ਉਹਦੇ ਵਾਸਤੇ ਤੁਹਾਨੂੰ ਸਾਰੇ ਲੋਕਾਂ ਨੂੰ ਤਿਆਰ ਹੋਣਾ ਪੈਣਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਕੌਰ ਗੁਰਵਾਲੀ ਪਿੰਡ ਤੋਂ। ਇਹ ਜੋ ਮਾਨ ਸਾਹਿਬ ਨੇ ਚਲਾਈ ਹੈ, ਬਹੁਤ ਵਧੀਆ ਮੀਟਿੰਗ ਸਾਡੇ ਪਿੰਡ ਦੇ ਵਿੱਚ ਰੱਖੀ ਗਈ ਹੈ। ਇਸ ਮੀਟਿੰਗ ਤੇ ਅਸੀਂ ਬਹੁਤ ਖੁਸ਼ ਹਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਆ ਜਿਹੜੀ ਬਚ ਸਕੇ। ਬੱਚੇ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਆ, ਮਾਵਾਂ ਤੋਂ ਪੈਸੇ ਖੋਹ ਕੇ ਲੈ ਜਾਂਦੇ ਆ। ਘਰ ਦੇ ਵਿੱਚ ਕੋਈ ਆਟੇ ਵਾਸਤੇ ਪੈਸਾ ਨਹੀਂ ਹੁੰਦਾ, ਪਰ ਉਹਨਾਂ ਨੂੰ ਨਸ਼ਾ ਚਾਹੀਦਾ।
ਪਰ ਹੁਣ ਪ੍ਰਸ਼ਾਸਨ ਵੀ ਸਹਿਯੋਗ ਦੇ ਰਿਹਾ ਤੇ ਪੰਜਾਬ ਸਰਕਾਰ ਵੀ ਪ੍ਰੋਪਰ ਤੁਹਾਡਾ ਸਾਥ ਦੇਵੇਗੀ ਤੇ ਤੁਸੀਂ ਰਲ ਕੇ ਨਸ਼ੇ ਨੂੰ ਖਤਮ ਕਰਨਾ। ਆਪਣੇ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸੀਆਂ ਨੂੰ ਸਾਰੇ ਸਾਥ ਦੇਣਗੇ।
ਅਸੀਂ ਸਾਰੇ ਸਾਥ ਦੇਵਾਂਗੇ। ਅਸੀਂ ਸਾਰੇ ਸਾਥ ਦੇਵਾਂਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹਦੇ ਅਕੋਰਡਿੰਗਲੀ ਤੁਸੀਂ ਆਪਣੇ ਪਿੰਡ ਚੋਂ ਨਸ਼ਾ ਖਤਮ ਕਰਨਾ, ਕੀ ਤਿਆਰ ਹੋ ਸਾਰੇ?
ਹਾਂਜੀ, ਤਿਆਰ ਆ।
ਫੁੱਲ ਸਾਥ ਫੁੱਲ ਫੁੱਲ।
ਅਸੀਂ ਨਸ਼ਾ ਛਡਾਵਾਂਗੇ, ਮਾਵਾਂ ਦੇ ਪੁੱਤ ਬਚਾਵਾਂਗੇ, ਆਵਾਂਗੇ।
ਮੇਰਾ ਪੁੱਤ ਗਿਆ ਵਾ ਅੱਗੇ,
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬੜੇ ਘਰਾਂ ਦੇ ਘਰ ਬਰਬਾਦ ਹੋ ਗਏ।
ਮੇਰਾ ਪੁੱਤ ਵੀ ਘਰੋਂ ਗਿਆ, ਮੇਰੀ ਨੂੰਹ ਵੀ ਗਈ, ਮੇਰਾ ਘਰ ਬਰਬਾਦ ਹੋਇਆ। ਮੈਂ ਤੇ ਜਿੱਥੇ ਕਹਿਣਗੇ ਮੈਂ ਹਾਜ਼ਰ ਹੋਊਂਗੀ।
ਭਾਵੇਂ ਸਾਨੂੰ ਫਾਂਸੀ ਹੋ ਜਾਏ, ਛਡਾਵਾਂਗੇ ਨਸ਼ਿਆਂ ਵਾਲੇ।
ਫਾਂਸੀ ਹੋ ਜਾਏ। ਅਸੀਂ ਨਸ਼ਾ ਨਹੀਂ ਮਿਲਦਾ।
ਅਸੀਂ ਡਰਾਂਗੇ ਨਹੀਂ।
ਅਸੀਂ ਮਾਨ ਸਰਕਾਰ ਦਾ ਸਾਥ
ਅਸੀਂ ਮਾਨ ਸਾਹਿਬ ਦਾ ਸਰਕਾਰ ਦੇਵਾਂਗੇ, ਨਾਲ ਪੂਰਾ ਸਾਥ ਦੇਵਾਂਗੇ। ਪਿੰਡ ਚੋਂ ਨਸ਼ਾ ਛਡਾਵਾਂਗੇ, ਪਿੰਡ ਨੂੰ ਮੁਕਤ ਕਰਾਵਾਂਗੇ, ਲੋਕਾਂ ਦੇ ਪੁੱਤ ਬਚਾਵਾਂਗੇ, ਮਾਵਾਂ ਦੇ ਪੁੱਤ ਬਚਾਵਾਂਗੇ, ਭੈਣਾਂ ਦੇ ਵੀਰ ਬਚਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।